ਸਕਦੇ ਹੋ ਕਿੱਦਾਂ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਪਏ ਹੋਏ ਨੇ, ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ। ਭਾਜੀ, ਇਹ ਕਦੋਂ ਲਾ ਰਹੇ ਹੋ ਇੰਜੈਕਸ਼ਨ ਜੀ? ਤੁਸੀਂ ਕਿਉਂ ਲਾ ਰਹੇ ਹੋ ਜੀ? ਮਰ ਜਾਓਗੇ ਸਰ, ਨਾ ਲਾਓ ਜੀ।
ਭਾਜੀ, ਮਜਬੂਰ ਆ ਭਾਜੀ, ਨਸ਼ਾ ਲੱਗ ਗਿਆ, ਛੁੱਟਦਾ ਨਹੀਂ ਆ ਭਾਜੀ। ਸੈਂਟਰ ਵੀ ਕੱਟ ਲਿਆ ਭਾਜੀ, ਪਰ ਬੜੀ ਕੋਸ਼ਿਸ਼ ਕਰਦੇ ਆ ਛੱਡ ਦਈਏ, ਤੋੜ ਲੱਗਦੀ ਆ ਭਾਜੀ। ਦਵਾਈ ਮਿਲਦੀ ਆ, ਦਵਾਈ ਨਾਲ ਕੁਝ ਨਹੀਂ ਬਣਦਾ ਸਰ। ਆਦਤ ਬਹੁਤ ਗੰਦੀ ਲੱਗ ਗਈ ਹੈ ਸਰ। ਆਪਾਂ ਸੋਚਦੇ ਆ ਛੱਡ ਦਈਏ, ਦੋ ਦਿਨ ਜੇ ਨਾ ਲਾਈਏ ਤਾਂ ਸਰ ਤੀਜੇ ਦਿਨ ਇਹ ਲਾਣਾ ਹੀ ਲਾਣਾ ਸਰ। ਪਰ ਇੱਕ ਵੀ ਦਿਨ ਸਾਡਾ ਨਾਗਾ ਨਹੀਂ ਲੱਗਦਾ ਸਰ। ਪੂਰੀ ਦਿਹਾੜੀ ਦੇ ਵਿੱਚ ਜ਼ਿਆਦਾ ਨਹੀਂ ਤਾਂ ਸਰ ਆਪਾਂ ਪੰਜ ਵਾਰੀ ਸਮਾਨ ਸਰ ਲਾ ਲਈਦਾ, ਪੰਜ ਵਾਰੀ ਆਪਾਂ ਨੇ ਡੋਜ਼ ਲੈਣੀ ਲੈਣੀ ਆ।
ਪੜ੍ਹੇ ਲਿਖੇ ਹੋ?
ਪੜ੍ਹੇ ਲਿਖੇ, ਪਲੱਸ 1 ਕੀਤੀ ਹੋਈ ਆ ਸਰ। ਘਰ-ਬਾਰ ਠੀਕ ਆ, ਟੀ ਰਿਕਸ਼ਾ ਗੱਡੀ ਚਲਾਉਂਦਾ ਸਰ ਮੈਂ ਆਪਣੀ, ਆਪਣੇ ਕੋਈ ਰਿਕਸ਼ਾ ਕੁਆੜ ਵੀ ਚੁੱਕ ਲਈਦਾ।
ਇਹਨੂੰ ਕੱਢ ਲਾ, ਮਰ ਜਾਏਗਾ ਬਾਹਰ, ਕੱਢ ਲਾ ਇੰਜੈਕਸ਼ਨ ਨੂੰ, ਕੱਢ ਲਾ।
ਸਰ ਹੁਣੀ ਤਾਂ ਲਾਏ ਆ, ਅਜੇ ਤਾਂ ਕੁਝ ਬਣਿਆ ਹੀ ਨਹੀਂ। ਇੱਕ ਦੋ ਵਾਰੀ ਇਹਨੂੰ ਬਲੱਡ ਕਰਾਂਗੇ ਤਾਂ ਜਾ ਕੇ ਸਰ ਨਸ਼ਾ ਹੋਣਾ ਇਹਦਾ। ਬਾਕੀ ਸਰ ਮਜਬੂਰ ਬਹੁਤ ਔਖੇ ਹੋਏ ਪਏ ਆ ਨਸ਼ਾ।
ਕਿੱਥੋਂ ਲੈ ਕੇ ਆਨੇ ਆ ਉਹ?
ਇਹ ਸਰ ਬਸ ਇੱਥੇ ਕਲੋਨੀ 'ਚ ਵਿਕਦਾ, ਸੰਜੇ ਗਾਂਧੀ ਕਲੋਨੀ, ਬਸਤੀ, ਇਹ ਕਲੋਨੀ ਦੇ ਵਿੱਚ ਸਾਰੇ ਪਾਸੇ ਨਸ਼ਾ ਵਿਕ ਰਿਹਾ ਸਰ। ਸੰਜੇ ਗਾਂਧੀ ਕਲੋਨੀ ਹੋ ਗਈ, ਤਾਜਪੁਰ ਰੋਡ ਆਪਣਾ EWS colony ਹੋ ਗਈ, ਸਾਰੇ ਪਾਸੇ ਨਸ਼ਾ ਵਿਕ ਰਿਹਾ ਸਰ। ਸਮੈਕ ਵਿਕ ਰਹੀ ਆ, ਸਮੈਕ ਵਿਕਦੀ ਆ। ਨਸ਼ਾ ਸਰ, ਨਸ਼ੇ ਨੇ ਮਾਰ ਲਿਆ ਸਾਨੂੰ ਸਰ। ਆਪਾਂ ਭਰਾ, ਦੋ ਭਰਾ ਵਾਂ ਸਰ, ਦੋਨੋਂ ਦੇ ਦੋਨੋਂ ਹੀ ਨਸ਼ੇ 'ਚ ਲੱਗੇ ਹੋਏ ਆ ਸਰ। ਕੋਈ ਕਹਿਣ ਦਾ ਮਤਲਬ ਸਰ, ਆਪਾਂ ਤਾਂ ਇਹ ਕਹਿੰਦੇ ਆ ਸਰਕਾਰ ਇਹ ਨਸ਼ੇ ਨੂੰ ਬੰਦ ਕਰਾ ਦੇਵੇ ਤਾਂ ਛੱਡਿਆ ਜਾਊਗਾ ਸਰ, ਛੱਡਿਆ ਜਾਊਗਾ ਸਰ।
ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ। ਮੈਂ ਖੜਾ ਇਸ ਟਾਈਮ, ਕਿਹੜੇ ਨਾਮ ਹੈ ਇਸ ਏਰੀਆ ਦਾ?
ਇਸ ਏਰੀਆ ਦਾ 32 ਸੈਕਟਰ ਹੈ ਜੀ।
32 ਸੈਕਟਰ। ਜੋ ਦੇਖੋ ਲੜਕੇ ਦੇ ਇੰਜੈਕਸ਼ਨ ਲਾ ਰਿਹਾ ਸੀ, ਮੈਂ ਜਾ ਰਿਹਾ ਸੀ, ਮੈਂ ਉਹਨਾਂ ਦੀ ਵੀਡੀਓ ਕਰਨ ਲੱਗ ਪਿਆ। ਇਹ ਦੇਖੋ ਕਿੱਦਾਂ ਇੰਜੈਕਸ਼ਨ ਇਹਨੇ ਲਾਇਆ ਹੋਇਆ।
ਬਸ ਸਰ।
ਛੱਡ ਦੋ ਪੁੱਤਰ, ਕਿਸ ਚ ਕੁਛ ਨਹੀਂ ਪਿਆ, ਤੁਸੀਂ ਇੰਜੈਕਸ਼ਨ ਲਾਇਆ।
ਸਰ ਜੀ, ਛੱਡਣ ਨੂੰ ਤਾਂ ਆਪਾਂ ਛੱਡ ਦਈਏ ਸਰ, ਬਸ ਗੱਲਬਾਤ ਚੱਕਰਬਾਜੀ ਇਹ ਆ, ਚੱਕਰਬਾਜੀ ਇਹ ਆ ਕਿ ਸਰ ਜੇ ਇਹ ਨਸ਼ਾ ਇੱਥੇ ਬੰਦ ਹੋ ਜਾਵੇ ਤਾਂ ਜ਼ਰੂਰ ਛੱਡਿਆ ਜਾਊਗਾ ਸਰ।
ਜ਼ਰੂਰ ਛੱਡਿਆ ਜਾਣਾ।
ਤਾਂ ਇਹ ਨਸ਼ਾ ਇੱਥੇ ਵਿਕਦਾ ਤਾਂ ਸਰ।
ਕੀ ਕਹਿਣਾ ਹੈਗਾ ਤੂੰ, ਕੀ ਕਹਿਣਾ ਚਾਹੁੰਦਾ?
ਮੈਂ ਕਹਿੰਦਾ ਸਰ, ਆਹ ਨਸ਼ਾ ਬੰਦ ਹੋ ਜਾਵੇ ਸਰ, ਤੇ ਨਸ਼ਾ ਜੇ ਆਪਾਂ ਛੱਡ ਸਕਦੇ ਹਾਂ ਸਰ। ਇਹ ਬੰਦ ਹੀ ਨਹੀਂ ਹੁੰਦਾ ਸਰ, ਕੀ ਕਰੀਏ, ਮਜਬੂਰ ਆ ਸਰ ਅਸੀਂ।
ਬਸ ਸਰ।
ਹੁਣ ਕਿੱਥੋਂ ਲੈ ਕੇ ਆਏ, ਕਿੰਨੇ ਦਾ ਲੈ ਕੇ ਆਏ ਹੋ?
ਹੁਣ ਆਪਾਂ ਲੈ ਕੇ ਆਏ ਆ ਸਰ, 1000 ਰੁਪਏ ਦਾ ਹੁਣ ਲਿੱਤਾ ਸਰ।
ਡੇਲੀ ਕਿੰਨੇ ਦਾ ਲਾ ਲੈਂਦੇ ਹੋ?
ਡੇਲੀ ਦਾ ਸਰ ਜ਼ਿਆਦਾ ਨਹੀਂ ਤਾਂ 300-400 ਰੁਪਇਆ, 400 ਰੁਪਏ ਦਾ, ਯਾਨੀ ਕਿ ਪੂਰੀ ਦਿਹਾੜੀ ਦੇ ਵਿੱਚ ਸਰ ਜ਼ਿਆਦਾ ਨਹੀਂ ਤਾਂ 1000, 1500 ਰੁਪਏ ਦਾ ਤਾਂ ਕਿਤੇ ਨਹੀਂ ਗਿਆ ਸਰ। 200 ਦਾ, ਪਹਿਲਾਂ ਤਾਂ 400 ਤੋਂ 500 ਤੋਂ ਥੱਲੇ ਚੀਜ਼, 500 400 ਤੋਂ ਥੱਲੇ ਚੀਜ਼ ਮਿਲਦੀ ਨਹੀਂ ਸੀ ਸਰ। ਹੁਣ ਤਾਂ ਸਰ 200 ਰੁਪਏ ਦੇ, 250 ਰੁਪਏ ਦੇ ਵਿੱਚ ਵੀ ਚੀਜ਼ ਮਿਲ ਜਾਂਦੀ ਹੈ ਜੀ। ਅੱਜ ਜਿੱਦਾਂ ਹੀ ਚੀਜ਼ ਮਿਲਦੀ ਹੈ ਸਰ, ਲਾਣੇ ਵਾਲੇ ਨੇ ਤਾਂ ਜੀ ਲਾਣਾ ਹੀ ਆ ਜੀ। ਜੇ ਆਪਾਂ ਇਹ ਚਾਹੁੰਦੇ ਆ ਕਿ ਇਹ ਚੀਜ਼ ਨੂੰ
ਤੁਸੀਂ ਦੇਖ ਸਕਦੇ ਹੋ ਇੱਥੇ ਪਬਲਿਕ ਵੀ ਖੜੀ ਹੈ, ਪਬਲਿਕ ਵੀ ਭਾਜੀ, ਇਹ ਪਬਲਿਕ ਵੀ ਖੜੀ। ਮੈਂ ਇਹਨਾਂ ਨਾਲ ਗੱਲਬਾਤ ਕਰਾਂ, ਜਿਹੜੇ ਲੋਕੀ ਦੇਖੋ ਸ਼ਰੇਆਮ ਨੌਜਵਾਨ ਨਸ਼ੇ ਦੇ ਵਿੱਚ ਪਏ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹਨਾਂ ਨੂੰ ਸਮਝੋ ਸਜ਼ਾ ਤਾਂ ਹੋਣੀ ਚਾਹੀਦੀ ਹੈ, ਲੇਕਿਨ ਜੇ ਤੋਂ ਵਿਕਦਾ ਜਿਹੜਾ, ਜਿਹੜਾ ਦਿੰਦਾ ਉਹਨੂੰ ਵੀ ਸਜ਼ਾ ਦਿੱਤੀ ਜਾਏਗੀ।
ਠੀਕ ਹੈ।
ਕਿਉਂ ਦੁਨੀਆ ਖੱਜਲ ਇੱਥੋਂ ਹੀ ਹੋ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਪਬਲਿਕ ਵੀ ਇਹਨਾਂ ਨੂੰ ਰੋਕ ਰੋਕ ਕੇ ਦੇਖਣ ਲੱਗ ਪਈ। ਸਰ, ਕੀ ਕਹਿਣਾ ਚਾਹੋਗੇ? ਮੈਂ ਜਾ ਰਿਹਾ ਸੀ, ਮੈਂ ਇੱਕ ਪੱਤਰਕਾਰ ਹਾਂ, ਇਹ ਨਸ਼ਾ ਕਰ ਰਹੇ ਸੀ, ਅੰਦਰ ਇੰਜੈਕਸ਼ਨ ਲੱਗਾ ਸੀ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਕਰਦੇ।
ਨਹੀਂ ਚਾਹੀਦਾ ਨਸ਼ਾ ਜਿਹੜਾ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਹਾਂਜੀ।
ਪੁਲਿਸ ਨੂੰ ਫੋਨ ਕੀਤਾ?
121 ਕੀ ਕਹਿ ਰਹੇ?
ਪੁਲਿਸ ਨੂੰ ਫੋਨ ਕੀਤਾ ਪੁਲਿਸ ਨੂੰ?
ਨਹੀਂ, ਮੈਂ ਪੁਲਿਸ ਨੂੰ ਨਹੀਂ ਫੋਨ ਕੀਤਾ ਜੀ।
ਤੇ ਕਰੋ ਫਿਰ ਉਹਨਾਂ ਨੂੰ।
ਠੀਕ ਹੈ।
ਆਪੇ ਦੱਸੂਗੇ ਵੀ ਕਿੱਥੋਂ ਨਸ਼ਾ ਲੈਂਦੇ ਆ।
ਵੀਡੀਓ ਨਹੀਂ ਬਣਾ ਰਹੇ, ਉਹ ਖੁਦ ਕਹਿ ਰਿਹਾ।
ਆਪਾਂ ਲਾਈਵ ਕਰ ਰਹੇ ਹਾਂ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਬਸ ਸਰ ਆਪਾਂ ਆਪਾਂ ਇਹ ਕਹਿੰਦੇ ਆ ਸਰ, ਇਹ ਚੀਜ਼ ਨੂੰ ਰੋਕਿਆ ਜਾਵੇ।
ਬੇਟਾ, ਮੈਂ ਤਾਂ ਇਹੀ ਕਹਿਣਾ ਕਿ ਨਸ਼ੇ ਤੋਂ ਦੂਰ ਹੋ ਜੀ।
ਇਹ ਚੀਜ਼ ਜੇ ਰੁਕ ਗਈ ਤਾਂ ਸਰ ਬਹੁਤ ਬਚਾਅ ਹੋਊਗਾ ਸਰ। ਕਹਿਣ ਦਾ ਭਾਵ ਇਹ ਹੈ, ਜੇ ਚੀਜ਼ ਵਿਕਣੀ ਬੰਦ ਹੋਊਗੀ ਤਾਂ ਬਹੁਤ ਜ਼ਿਆਦਾ।
ਕੁਝ ਬੰਦੇ ਦਾ ਨਾਂ ਲੈ ਸਕਦਾ ਜਿਨ੍ਹਾਂ ਕੋਲ ਨਸ਼ਾ ਲੈ ਕੇ ਆਇਆ, ਕਿਹੜੀ ਥਾਂ?
ਨਸ਼ਾ ਵੇਚਣੇ ਵਾਲੇ ਇੱਕ ਸੰਨੀ ਮੋਡਲ ਆ ਸਰ।
ਹੈਂ? ਹਾਂਜੀ।
ਬਹੁਤ ਵੱਡਾ ਕੰਮ ਆ ਸਰ ਉਹਦਾ।
ਬਸਤੀ ਰਹਿੰਦਾ ਜੀ।
ਬਸਤੀ ਹੈ, ਜੋਧੇ ਵਾਲੀ ਬਸਤੀ ਉਹਦਾ, ਠੀਕ ਆ ਜੀ।
ਹਾਂਜੀ।
ਵਧੀਆ, ਰਾਤ ਨੂੰ 2 ਵਜੇ ਵੀ ਚੱਲ ਜਾਈਏ ਤਾਂ ਰਾਤ ਨੂੰ 2 ਵਜੇ ਵੀ ਚੀਜ਼ ਮਿਲ ਜਾਂਦੀ ਹੈ ਜੀ। ਇੱਕ ਤਾਂ ਹੁੰਦਾ ਨਾ ਜੀ ਕਿ ਚੀਜ਼ ਨਹੀਂ ਮਿਲਦੀ ਵੀ ਬੰਦੇ ਨੂੰ, ਤਾਂ ਬੰਦਾ ਟਾਈਮ ਕੱਟ ਲੈਂਦਾ, ਪਰ ਰਾਤ ਨੂੰ 2 ਵਜੇ ਵੀ ਜੇ ਜਾਈਏ ਸਰ, ਰਾਤ ਨੂੰ 2 ਵਜੇ ਵੀ ਚੀਜ਼ ਮਿਲ ਜਾਂਦੀ ਆ।